ਗੁਰਿਆ ਮੋਬਾਈਲ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਿਆ ਵਿਖੇ ਹੋਈ ਜਿਸ ਵਿੱਚ ਸਰਬਸੰਮਤੀ ਨਾਲ ਗਗਨਦੀਪ ਸਿੰਘ ਨੂੰ ਪ੍ਰਧਾਨ ਸੁਖਵੀਰ ਸਿੰਘ ਨੂੰ ਵਾਈਸ ਪ੍ਰਧਾਨ ਅਜੀਤ ਕੁਮਾਰ ਸਕੱਤਰ ਸੁਖਵਿੰਦਰ ਸਿੰਘ ਜੁਆਇੰਟ ਸਕੱਤਰ ਹਰਨੂਰ ਸਿੰਘ ਨੂੰ ਖਜ਼ਾਨਚੀ ਚੁਣਿਆ ਗਿਆ ਇਸ ਮੌਕੇ ਗਗਨਦੀਪ ਸਿੰਘ ਅਤੇ ਸੁਖਵੀਰ ਸਿੰਘ ਨੇ ਕਿਹਾ ਕਿ ਮੋਬਾਈਲ ਦੁਕਾਨਦਾਰਾਂ ਨੂੰ ਅਤੇ ਮੋਬਾਈਲ ਰਿਪੇਅਰ ਕਰਨ ਵਾਲਿਆਂ ਨੂੰ ਜੇਕਰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦੇ ਹਨ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀ ਦੀਆਂ ਛੁੱਟੀਆਂ 27, 28 ਅਤੇ 29 ਜੂਨ ਨੂੰ ਕੀਤੀਆਂ ਜਾ ਰੀਆਂ ਹਨ। ਤਿੰਨ ਦਿਨ ਗੁਰਾਇਆ ਵਿਖੇ ਮੋਬਾਈਲ ਦੀਆਂ ਦੁਕਾਨਾਂ ਬੰਦ ਰਹਿਣਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਗਨ ਮੋਬਾਈਲ ਗੁਰਾਇਆ ਤੋਂ ਸਾਰੇ ਗੁਰਾਇਆ ਦੇ ਦੁਕਾਨਦਾਰ ਵੀਰਾਂ ਨੇ ਮੈਨੂੰ ਸਰਵ ਸੰਮਤੀ ਨਾਲ ਪ੍ਰਧਾਨ ਚੁਣਿਆ ਹੈ ਗੁਰਾਇਆ ਮੋਬਾਈਲ ਐਸੋਸੀਏਸ਼ਨ ਦਾ। ਅਸੀਂ ਸਾਰੇ ਵੀਰਾਂ ਨਾਲ ਹੱਥ ਡਾ ਕੇ ਖੜਾਂਗੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਸਾਡੇ ਨਾਲ ਸੰਪਰਕ ਕਰੇ। ਸਾਰੇ ਯੂਨੀਅਨ ਦਾ ਸਹਿਯੋਗ ਦੇਣ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲ ਖੜਨ ਤੇ ਅਸੀਂ ਅੱਜ ਆਸ਼ਾ ਕਰਦੇ ਹਾਂ ਵੀ ਸਾਰੇ ਵੀਰ ਸਾਡਾ ਸਹਿਯੋਗ ਦੇਣਗੇ। ਬੰਦ ਅਟੈਂਡੈਂਸ ਦੀ ਅਸੀਂ ਇੱਕ ਮੀਟਿੰਗ ਕੀਤੀ ਹੈ ਜਿਸ ਵਿੱਚ ਕੁਝ ਐਮ ਫੈਸਲੇ ਲਏ ਗਏ ਹਨ। ਸਾਰੇ ਦੁਕਾਨਦਾਰ ਵੀਰਾਂ ਨੇ ਆਪਣੀ ਸਮੱਸਿਆ ਦੱਸੀ ਅਸੀਂ ਉਹਨਾਂ ਦੇ ਵੀ ਹੱਲ ਕਰਾਂਗੇ ਤੇ ਇਸ ਮੀਟਿੰਗ ਵਿੱਚ ਐਮ ਇੱਕ ਫੈਸਲਾ ਲਿਆ ਗਿਆ ਹੈ 27 28 29 ਜੂਨ ਨੂੰ ਛੁੱਟੀਆਂ ਗਰਮੀ ਦੀਆਂ ਕਰਨ ਦਾ ਫੈਸਲਾ ਲਿਆ ਗਿਆ ਹੈ ਜੋ ਕਿ ਅੱਗੇ ਵੀ ਗ੍ਰਾਂ ਸ਼ਹਿਰ ਸਾਰਾ ਬੰਦ ਰਹਿੰਦਾ ਹੈ ਇਸ ਵਾਰ ਮੋਬਾਈਲਾਂ ਦੀਆਂ ਦੁਕਾਨਾਂ ਵੀ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ। ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਤੇ ਮੈਂ ਸਾਰੇ ਆਪਣੇ ਵੀਰ ਗਰਾਿਆਂ ਤੋਂ ਜਿੰਨੇ ਵੀ ਆਪਣੇ ਮੋਬਾਈਲ ਦਾ ਕੰਮ ਕਰਦੇ ਆ ਉਹ ਸਾਰਿਆਂ ਦੀ ਇੱਕ ਯੂਨੀਅਨ ਬਣਾਈ ਆ ਨਵੀਂ ਯੂਨੀਅਨ ਦਾ ਕੀਤਾ ਇਸ ਵਾਰ ਸਟਾਰਟ ਤੇ ਉਹਦੇ ਵਿੱਚ ਕੀ ਸੀਗਾ ਵੀ ਜਿਹੜੇ ਸਾਰੇ ਆਪਣੇ ਵੀਰਾਂ ਨੂੰ ਕੋਈ ਦਿੱਕਤ ਆਉਂਦੀ ਸੀ ਉਹਦੇ ਬਾਰੇ ਚਰਚੇ ਕੀਤੇ ਗਏ ਤੇ ਹੋਰ ਕਿਸੇ ਵੀ ਕੋਈ ਪਰੇਸ਼ਾਨੀ ਆਉਂਦੀ ਉਹਦਾ ਸਾਰਿਆਂ ਦਾ ਮਤਲਬ ਕੋਈ ਕੋਈ ਦਿੱਕਤ ਆਉਗੀ ਤਾਂ ਕੋਈ ਹੱਲ ਹੋ ਜਾਊਗਾ ਤੇ ਉਹਦੇ ਚ ਕੀ ਸੀਗਾ ਤੇ ਆਪਣੇ ਗगन ਮੋਬਾਈਲ ਗਰਾਂ ਤੋਂ ਪ੍ਰਧਾਨ ਚੁਣੇ ਗਏ ਜੀ ਤੇ ਮੈਂ ਸੁਖਵੀਰ ਸਿੰਘ ਰਿੰਗਟੋਨ ਮੋਬਾਈਲ ਗਰਾਂ ਤੋਂ ਤੇ ਮੈਂ ਵਾਈਸ ਪ੍ਰਧਾਨ ਤੇ ਖਾਲਸਾ ਮੋਬਾਈਲ ਤੋਂ ਇਹ ਭਾਜੀ ਹੁਣੀ ਇਹ ਕੈਸ਼ੀਅਰ ਹਰਨੂਰ ਜੀ ਤੇ ਸ਼ਿਵਾ ਸ਼ਿਵਾ ਮੋਬਾਈਲ ਟੈਲੀ ਚਿਵਾ ਟੈਲੀਕਮ ਗਰਾਂ ਰੋੜਕਾ ਖੁਰਦਾ ਇਹ ਭਾਜੀ ਹੁਣੀ 22 ਜੋਇੰਟ ਸੈਕਟਰੀ ਤੇ ਅਜੇ ਟੈਲੀਕਮ ਇਹ ਭਾਜੀ ਹੁਣੀ ਆਪਣੇ ਇਹ ਸੈਕਟਰੀ ਸਾਹਿਬ ਤੇ ਆਪਾਂ ਸਾਰੇ ਸਾਰਿਆਂ ਵੀਰਾਂ ਦੇ ਸਹਿਯੋਗ ਲਈ ਹਾਜ਼ਰ ਹਾਂ ਜੀ ਕਿਸੇ ਮੇਰੇ ਭਰਾ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਆ ਤਾਂ ਉਹ ਮਤਲਬ ਸਾਰਿਆਂ ਨੂੰ ਕੰਟੈਕਟ ਕਰ ਸਕਦਾ ਧੰਨਵਾਦ ਜੀ